ਬੱਚੇ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ, ਕੋਈ ਗੱਲ ਨਹੀਂ ਸੁਣਦੇ। ਸਾਰੀ ਜ਼ਿੰਦਗੀ ਬੱਚਿਆਂ ਦੇ ਵਾਸਤੇ ਲੰਘਾਤੀ, ਜਵਾਨੀ ਨਹੀਂ ਦੇਖੀ, ਖਾ ਕੇ ਨਹੀਂ ਦੇਖਿਆ, ਪਹਿਨ ਕੇ ਨਹੀਂ ਦੇਖਿਆ। ਛੋਟੀ ਉਮਰ ਦੇ ਵਿੱਚ ਹੀ ਵਾਲ ਚਿੱਟੇ ਹੋ ਗਏ, ਪਰ ਜਦੋਂ ਬੱਚਿਆਂ ਨੂੰ ਕਾਮਯਾਬ ਕਰਨ ਦਾ ਟਾਈਮ ਆਇਆ, ਉਸ ਟਾਈਮ ਬੱਚੇ ਬਾਗੀ ਹੋ ਗਏ। ਛੋਟੇ ਛੋਟੇ ਬੱਚੇ ਕਹਿੰਦੇ ਨੇ ਵੀ ਤੁਹਾਨੂੰ ਅਕਲ ਨਹੀਂ ਹੈਗੀ, ਤੁਹਾਨੂੰ ਕੁਝ ਪਤਾ ਨਹੀਂ ਹੈਗਾ, ਤੁਸੀਂ ਅਨਪੜ੍ਹ, ਸਾਡੀ ਜਿਹੜੀ ਜਨਰੇਸ਼ਨ ਹੈ, ਜਿਹੜਾ ਕਿ ਅਸੀਂ ਜਿਉਣਾ ਚਾਹੁੰਦੇ ਹਾਂ, ਸਾਡੀ ਲਾਈਫ ਹੈ, ਤੁਸੀਂ ਉਹਦੇ ਵਿੱਚ ਇੰਟਰਫੇਅਰ ਕਰਦੇ ਹੋ, ਤੁਹਾਨੂੰ ਨਹੀਂ ਪਤਾ ਕਿ ਅੱਜ ਦੀ ਜਨਰੇਸ਼ਨ ਹੈ ਜਿਹੜੀ, ਅੱਜ ਦੀ ਲਾਈਫ ਹੈ, ਅੱਜ ਕੱਲ੍ਹ ਬੱਚਿਆਂ ਦੇ ਨਾਲ ਕਿਵੇਂ ਉੱਠਣਾ ਬੈਠਣਾ, ਕਿਵੇਂ ਬਾਹਰ ਜਾਣਾ, ਤੁਹਾਨੂੰ ਨਹੀਂ ਪਤਾ। ਇਸ ਚੀਜ਼ ਤੋਂ ਬਹੁਤ ਦੁਖੀ ਹੋ ਕੇ ਕਈ ਮਾਂ-ਬਾਪ ਤਾਂ ਦਿਨ ਰਾਤ ਰੋਂਦੇ ਰਹਿੰਦੇ ਨੇ, ਡਿਪਰੈਸ਼ਨ 'ਚ ਚਲੇ ਗਏ ਨੇ, ਟੈਨਸ਼ਨਾਂ, ਨਿਗਾਹ ਘਟ ਗਈਆਂ, ਵਾਲ ਚਿੱਟੇ ਹੋ ਗਏ, ਪਰ ਹੱਲ ਕੋਈ ਨਹੀਂ ਮਿਲ ਰਿਹਾ। ਇਹ ਕੀ ਹੋ ਗਿਆ? ਸਾਰੇ ਬਹੁਤ ਪਛਤਾ ਰਹੇ ਨੇ ਵੀ ਹੋ ਕੀ ਗਿਆ ਇਹ। ਤੇ ਆਓ ਆਪਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਹਾਡੀ ਭੈਣ ਦਾ ਇੱਕ ਛੋਟਾ ਜਿਹਾ ਉਪਰਾਲਾ ਹੈਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਅਗਲੇ ਸੈਚਰਡੇ ਤੱਕ ਆਪਣੀ ਲਾਈਫ ਨੂੰ ਕਿਵੇਂ ਜਿਉਣਾ ਹੈ, ਕਿਵੇਂ ਆਪਾਂ ਆਪਣੀ, ਦੇਖੋ, ਇਹ ਇੱਕ ਛੋਟਾ ਜਿਹਾ ਉਪਰਾਲਾ ਹੀ ਹੁੰਦਾ। ਕਹਿੰਦੇ ਹੁੰਦੇ ਨੇ, ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਅਗਰ ਤੁਹਾਨੂੰ ਮੇਰੀ ਕੋਈ ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਦੇਖੋ, 50% ਹਜੇ ਭੈਣ ਭਰਾ ਵੀਡੀਓ ਦੇਖਦੇ ਨੇ ਪਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਜਦੋਂ ਆਪਣਾ 1 ਲੱਖ ਤੋਂ ਉੱਪਰ ਸਬਸਕ੍ਰਾਈਬਰ ਹੋ ਗਿਆ ਤਾਂ ਆਪਾਂ ਛੋਟਾ ਜਿਹਾ ਪ੍ਰੋਗਰਾਮ ਰੱਖਾਂਗੇ। ਜਿਹੜੇ ਜਿਹੜੇ ਭੈਣ ਭਰਾ ਮੈਨੂੰ ਮਿਲਣਾ ਚਾਹੁੰਦੇ ਨੇ, ਉਹ ਮਿਲ ਸਕਦੇ ਨੇ, ਕਿਉਂਕਿ ਮੈਂ ਤੁਹਾਨੂੰ ਇਨਵਾਈਟ ਕਰਾਂਗੀ। ਘੱਟੋ ਘੱਟ 10-15 ਜਣੇ ਲੱਕੀ ਹੋ ਸਕਦੇ ਨੇ ਜਿਹੜੇ ਭੈਣ ਭਰਾ ਮੇਰੇ ਨਾਲ ਮਿਲਣਾ ਚਾਹੁੰਦੇ ਆ, ਹਨਾ। ਦੇਖੋ, ਮੈਂ ਕੋਈ ਸੈਲੀਬ੍ਰਿਟੀ ਨਹੀਂ, ਮੈਂ ਕੋਈ ਮਹਾਂਪੁਰਸ਼ ਨਹੀਂ, ਮੈਂ ਕੋਈ ਬ੍ਰਹਮ ਗਿਆਨੀ ਨਹੀਂ ਹੈਗੀ। ਇੱਕ ਭੈਣ ਭਰਾਵਾਂ ਦਾ ਪਿਆਰ ਹੁੰਦਾ ਹੈ ਨਾ। ਦੇਖੋ, ਇੱਕ ਦੂਜੇ ਨੂੰ ਆਪਾਂ ਜਦੋਂ ਜਾਣਦੇ ਆ ਤਾਂ ਆਟੋਮੈਟਿਕ ਇੱਕ ਦੂਜੇ ਨਾਲ ਮੋਹ ਹੋ ਜਾਂਦਾ। ਜਿਵੇਂ ਹੁਣ ਮੈਨੂੰ ਹੁੰਦਾ ਵੀ ਇੱਕ ਦਿਨ ਵੀਡੀਓ ਅਪਲੋਡ ਨਾ ਕਰਾਂ ਤਾਂ ਮੈਨੂੰ ਬੜਾ ਇਦਾਂ ਹੋਊਗਾ ਵੀ ਜਿਵੇਂ ਕੋਈ ਮੇਰੇ ਕੋਲੋਂ ਖੁੱਸ ਚੁੱਕਿਆ ਹੈਗਾ। ਜਿਹੜੇ ਭੈਣ ਭਰਾ ਅੱਜ ਕੱਲ੍ਹ ਬੱਚਿਆਂ ਤੋਂ ਆਪਾਂ ਸਾਰੇ ਦੁਖੀ ਹੋਏ ਪਏ ਆਂ। ਅੱਗੇ ਹੁੰਦਾ ਸੀ ਵੀ ਪੁੱਤਾਂ ਤੋਂ ਥੋੜਾ ਬਹੁਤਾ ਹੋ ਜਾਂਦਾ ਸੀ, ਹੁਣ ਧੀਆਂ ਉਸ ਤੋਂ ਵੀ ਵੱਧ ਹੋਏ ਪਏ ਆ। ਦੇਖੋ, ਇਹਦਾ ਮੇਨ ਕਾਰਨ ਕੀ ਹੈ? ਮੇਨ ਕਾਰਨ ਜੜ ਖੁਦ ਆਪਾਂ ਹੀ ਆ। ਕੁਝ ਗੱਲਾਂ ਨੇ, ਅਗਰ ਤੁਸੀਂ ਇਹਨਾਂ ਨੂੰ ਨੋਟ ਕਰ ਲੈਣਾ। ਦੇਖੋ, ਲੜਕੀ ਵਿਗੜ ਜੇ, ਚਾਹੇ ਲੜਕਾ ਵਿਗੜ ਜੇ, ਕੋਈ ਪੁੱਠਾ ਕੰਮ ਕਰੇ, ਕੋਈ ਨਸ਼ਿਆਂ ਤੇ ਲੱਗ ਜੇ ਜਾਂ ਲੜਕੀ ਗਲਤ ਰਸਤੇ ਤੇ ਚਲੀ ਜਾਵੇ, ਤਾਂ ਅਕਸਰ ਕਿਹਾ ਜਾਂਦਾ ਹੈ ਕਿ ਮਾਂ ਕਿਹੜਾ ਅੰਨ੍ਹੀ ਸੀ, ਮਾਂ ਨੂੰ ਸਭ ਪਤਾ ਸੀ, ਉਦੋਂ ਅੱਖਾਂ ਮੀਚ ਕੇ ਇਹ ਕੰਮ ਕਰਿਆਗਾ, ਹੁਣ ਉਸ ਦਾ ਨਤੀਜਾ ਭੁਗਤ ਰਿਹਾ। ਕਿਉਂਕਿ ਲੋਕਾਂ ਦਾ ਮੂੰਹ ਨਹੀਂ ਫੜੀਂਦਾ, ਪਰ ਜਿਹੜੇ ਮਾਂ-ਬਾਪ ਤੇ ਬੀਤਦੀ ਹੈ ਨਾ, ਇਹ ਉਸ ਨੂੰ ਹੀ ਪਤਾ ਹੈਗਾ। ਕਦੇ ਵੀ ਕਿਸੇ ਦੇ ਦੁੱਖ ਤੇ, ਕਦੇ ਵੀ ਕਿਸੇ ਦੀ ਗਰੀਬੀ ਤੇ, ਕਦੇ ਵੀ ਕਿਸੇ ਦੇ ਸੱਟ ਲੱਗੀ ਤੇ ਹੱਸੋ ਨਾ, ਕਿਉਂਕਿ ਉਹ ਸਿਧਾਂਤ ਹੈ ਉਹਦਾ ਕਿ ਉਹ ਤੁਹਾਡੇ ਤੇ ਮੁੜ ਕੇ ਜ਼ਰੂਰ ਆਏਗਾ। ਕਿਸੇ ਕਨੀ ਇੱਕ ਉਂਗਲ ਕਰਾਂਗੇ ਤਾਂ ਚਾਰ ਆਪਣੇ ਕਨੀ ਨੇ। ਦੇਖੋ, ਸਾਰੇ ਧੀਆਂ ਪੁੱਤਾਂ ਵਾਲੇ ਆਂਗੇ, ਕੱਲਾ ਕੱਲਾ ਬੱਚਾ ਸਭ ਦੇ। ਸਭ ਤੋਂ ਪਹਿਲਾਂ ਤਾਂ ਆਪਣੀ ਮੇਨ ਗਲਤੀ ਇੱਥੇ ਹੀ ਹੈਗੀ ਕਿ ਆਪਾਂ ਨਾ ਰੱਬ ਨਾਲੋਂ ਸਿਆਣੇ ਬਣ ਗਏ।
ਆਪਾਂ ਸਿਰਫ ਕਹਿਣੇ ਆ ਵੀ ਇੱਕ ਬੱਚਾ ਚਾਹੀਦਾ, ਚਾਹੇ ਲੜਕਾ ਹੈ ਚਾਹੇ ਲੜਕੀ ਹੈ, ਬਸ ਮੈਂ ਸਿਆਣਾ। ਪਹਿਲਾਂ ਤਾਂ ਆਪਾਂ ਘੱਟੋ ਘੱਟ ਲਾ ਲਓ ਵੀ 25-30 ਸਾਲ ਆਪਾਂ ਕਹਿੰਦੇ ਆ ਵੀ ਜਿਵੇਂ 20 ਸਾਲ ਦੇ ਦਾ ਵਿਆਹ ਹੋ ਗਿਆ ਜਾਂ 25 ਸਾਲ ਦੇ ਦਾ ਵਿਆਹ ਹੋ ਗਿਆ, 5-6 ਸਾਲ ਆਪਾਂ ਕਹਿੰਦੇ ਵੀ ਆਪਣੀ ਲਾਈਫ ਨੂੰ ਇੰਜੋਏ ਕਰਨੇ ਆਪਾਂ, ਇਦਾਂ ਹਨਾ ਵੀ ਉਹ ਨਹੀਂ ਕਰਦੇ, ਉੱਥੋਂ ਆਪਾਂ ਸਿੱਧਾ ਹੱਥ ਹਿਲਾ ਦਿੰਦੇ ਆ। ਜੋ ਮਾਈਂਡ ਦੇ ਵਿੱਚ ਆਪਣੇ ਆ ਜਾਂਦਾ ਹੈਗਾ ਉਸ ਟਾਈਮ, ਉਸ ਤੋਂ ਬਾਅਦ ਚ ਬੱਚਾ ਮਾਂ ਦੇ ਉਦਰ ਚ ਆਉਂਦਾ ਹੈ ਤੇ ਮਾਂ ਪਿਕਚਰਾਂ ਦੇਖਣ ਜਾਂਦੀ ਹੈ, ਸ਼ਾਪਿੰਗਾਂ ਤੇ ਜਾਂਦੀ ਹੈ, ਸਾਰਾ ਟਾਈਮ ਅਸ਼ਲੀਲ ਵੀਡੀਓ ਦੇਖੀ ਜਾਣੀ ਆ। ਭੈਣੋ, ਇਹਨੂੰ ਸਰਚ ਕਰਕੇ ਮਤਲਬ ਕਿ ਆਪਣੇ ਜੀਵਨ ਤੇ ਬਣਾ ਕੇ ਦੇਖ ਲਿਓ। ਜਿਹੜੇ ਕਿ ਮਾਵਾਂ ਦੇ ਬੱਚਾ ਭੈਣਾਂ ਦੇ ਹੋਣ ਵਾਲਾ ਹੈ ਨਾ, ਜੇ ਤੁਹਾਨੂੰ ਮੇਰੀ ਗੱਲ ਤੇ ਕਿਸੇ ਨੂੰ ਵੀ ਡਾਊਟ ਹੈ ਨਾ, ਤਾਂ ਜਿਹੜੀਆਂ ਭੈਣਾਂ ਦੇ ਬੱਚਾ ਹੋਣ ਵਾਲਾ ਹੈ ਨਾ, ਉਹ ਤੁਸੀਂ ਨਾ ਆਪਣੇ ਜੀਵਨ ਨੂੰ ਜਿਵੇਂ ਤੁਸੀਂ ਜਿਉ ਰਹੀ ਹੋ, ਜਿਵੇਂ ਕਿ ਤੁਸੀਂ ਸਵੇਰੇ ਉੱਠਦੀ ਹੋ, ਉੱਠ ਕੇ ਜਿਵੇਂ ਖਿਝਦੀ ਹੋ, ਆਪਣੇ ਹਸਬੈਂਡ ਨੂੰ ਬੋਲਦੀ ਹੋ, ਆਪਣੇ ਪਰਿਵਾਰ ਨੂੰ ਬੋਲਦੇ ਹੋ, ਜਾਂ ਤੁਹਾਡਾ ਖਾਣ ਪੀਣ ਦਾ ਨਾਨ ਵੈਜ ਵੱਲ ਧਿਆਨ ਹੈ, ਜਾਂ ਤੁਹਾਡਾ ਸ਼ਰਾਬ ਸਿਗਰਟ ਤੁਹਾਡੇ ਆਲੇ ਦੁਆਲੇ ਹੈ ਨਾ ਚੱਲਦਾ, ਚਾਹੇ ਤੁਸੀਂ ਪੀਂਦੇ ਹੋ, ਚਾਹੇ ਤੁਹਾਡੇ ਕੋਈ ਆਲੇ ਦੁਆਲੇ ਪੀਂਦਾ, ਜਾਂ ਜਿਵੇਂ ਦਾ ਤੁਹਾਡੇ ਘਰ ਦੇ ਵਿੱਚ ਨੇਚਰ ਹੈ ਜਾਂ ਤੁਹਾਡਾ ਨੇਚਰ ਹੈ ਵੀ ਜਿਵੇਂ ਮੈਂ ਖੁੱਲਾ ਸ਼ਾਪਿੰਗ ਕਰਾਂ, ਮੈਂ ਫਲਾਣੇ ਥਾਂ ਘੁੰਮਣ ਜਾਵਾਂ, ਮੈਂ ਕਲੱਬਾਂ 'ਚ ਜਾਵਾਂ, ਮੈਂ ਪੱਬਾਂ 'ਚ ਜਾਵਾਂ, ਵੀ ਜੋ ਵੀ ਤੁਹਾਡੇ ਮਨ ਦੇ ਵਿੱਚ ਹੈ ਨਾ। ਤੇ ਦੂਸਰੇ ਪਾਸੇ ਇੱਕ ਭੈਣ ਸੋਚੇ ਵੀ ਹਾਂ ਵੀ ਮੈਂ ਆਪਣੇ ਸਵੇਰੇ ਉੱਠ ਕੇ ਨਿਤਨੇਮ ਕਰਨਾ ਹੈ, ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ, ਮੇਰਾ ਬੱਚਾ ਇੱਕ ਗੁਰਸਿੱਖ ਭਰਿਆ ਹੋਵੇ, ਮੇਰੇ ਬੱਚੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਨਾ ਹੋਵੇ ਜ਼ਿੰਦਗੀ ਦੇ ਵਿੱਚ, ਉਹ ਕਦੇ ਵੀ ਕਿਸੇ ਪੁੱਠੇ ਰਸਤੇ ਤੇ ਨਾ ਚੱਲੇ, ਹਰ ਟਾਈਮ ਤੁਹਾਡੇ ਆਲੇ ਦੁਆਲੇ ਜਿਹੜਾ ਵਾਹਿਗੁਰੂ ਦਾ ਸਿਮਰਨ ਲੱਗਿਆ ਹੋਵੇ, ਤੁਹਾਡੇ ਆਲੇ ਦੁਆਲੇ ਗੁਰੂ ਸਾਹਿਬ ਦੀਆਂ ਤਸਵੀਰਾਂ ਹੋਣ, ਤੁਹਾਡੇ ਘਰ ਦਾ ਮਾਹੌਲ ਇਦਾਂ ਦਾ ਹੋਵੇ ਵੀ ਇਹ ਦੋਨਾਂ ਨਾਲ ਤੁਸੀਂ ਆਪਸ ਦੇ ਵਿੱਚ ਕੋਈ ਲੇਡੀਜ਼ ਇੱਕ ਦੂਜੇ ਨਾਲ ਹੁੰਦੇ, ਜਿਵੇਂ ਕਈ ਵਾਰੀ ਫਰੈਂਡਸ ਹੁੰਦੀਆਂ ਨੇ ਆਪਸ ਦੇ ਵਿੱਚ, ਤਾਂ ਤੁਸੀਂ ਇਹ ਕਰਕੇ ਦੇਖਿਓ, ਜਿਸ ਤਰੀਕੇ ਦਾ ਤੁਹਾਡਾ ਨੇਚਰ ਹੋਵੇਗਾ ਨਾ, ਤੁਹਾਡੀ ਕੁੱਖ 'ਚ ਤੁਹਾਡਾ ਬੱਚਾ ਉਸ ਚੀਜ਼ ਨੂੰ ਐਕਸੈਪਟ ਕਰੇਗਾ। ਆਪਾਂ ਕਹਿੰਦੇ ਨਾ ਵੀ ਜੰਮਦੀਆਂ ਵੀ ਅੱਜ ਕੱਲ੍ਹ ਬੱਚੇ ਜੰਮਦੇ ਹੀ ਇੰਨੇ ਹੁਸ਼ਿਆਰ ਨੇ। ਦੇਖੋ, ਮੇਰਾ 3 ਸਾਲ ਦਾ ਭਤੀਜਾ, ਉਹ ਮੈਨੂੰ ਫੋਨ ਲਾ ਲੈਂਦਾ, ਆਪਦੇ ਸਾਰੇ ਰਿਸ਼ਤੇਦਾਰਾਂ ਜਿੰਨੇ ਵੀ ਨੇ ਸਾਰਿਆਂ ਨੂੰ ਫੋਨ ਲਾ ਲੈਂਦਾ, ਗੱਲਾਂ ਕਰਕੇ ਆਪਣੇ ਆਪ ਹੀ ਫੋਨ ਕੱਟ ਦਿੰਦਾ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਬੱਚੇ ਇੰਨੇ ਹੁਸ਼ਿਆਰ ਨੇ ਨਾ। ਦੂਸਰਾ ਕਾਰਨ ਹੈਗਾ ਕਿ ਆਪਾਂ ਬੱਚੇ ਨੂੰ, ਪੇਰੈਂਟਸ ਨੂੰ ਹੁੰਦਾ ਵੀ ਹਾਂ ਬੱਚਾ ਤਾਂ ਸੁੱਤਾ ਪਿਆ ਹੈਗਾ, ਬੱਚਾ ਕਦੇ ਵੀ ਸੌਂਦਾ ਨਹੀਂ ਹੈਗਾ। ਮਤਲਬ ਕਿ ਕਹਿਣ ਤੋਂ ਮੇਰਾ ਭਾਵ ਹੈ ਬੱਚਾ ਸੁੱਤਾ ਪਿਆ ਵੀ ਅੱਧਾ ਜਾਗਦਾ ਹੁੰਦਾ, ਤੁਹਾਡੀ ਹਰ ਹਰਕਤ ਤੇ ਉਹਦੀ ਨਿਗਾਹ। ਅੱਜ ਕੱਲ ਤੁਸੀਂ ਦੇਖ ਰਹੇ ਹੋ ਵੀ ਬੱਚੇ ਜਿਹੜੇ ਸੈਕਸੁਅਲੀ ਜ਼ਿਆਦਾ ਫਸ ਰਹੇ ਨੇ, ਹਰ ਇੱਕ ਚੀਜ਼ ਦਾ ਆਪਾਂ ਕਹਿੰਦੇ ਵੀ ਸਾਨੂੰ ਤਾਂ 25-25 ਸਾਲ ਦੇ ਨੂੰ ਇਹ ਚੀਜ਼ ਦਾ ਪਤਾ ਸੀ ਵੀ ਬੱਚਿਆਂ ਨੂੰ ਹੁਣ ਵਾਲੇ ਹੁੰਦਾ 5-5 4-4 ਸਾਲ ਦੇ ਨੂੰ ਇਹ ਚੀਜ਼ ਦਾ ਸਭ ਦਾ ਪਤਾ ਹੈ ਨਾ, ਵੀ ਪਤਾ ਹੀ ਨਹੀਂ ਸੀਗਾ, ਹੁਣ ਤੱਕ ਨਹੀਂ ਉਹ ਗੱਲਾਂ ਦਾ ਪਤਾ ਜਿਹੜੇ ਬੱਚਿਆਂ ਨੂੰ ਪਤਾ ਹੈਗਾ। ਇਹ ਕਿਤੋਂ ਨਹੀਂ ਸਿੱਖ ਰਹੇ, ਇਹ ਤੁਹਾਡੇ ਤੋਂ ਹੀ ਸਿੱਖ ਰਹੇ ਨੇ, ਕਿਉਂਕਿ ਤੁਸੀਂ ਖੁਦ ਮਾਡਰਨ ਬਣਨ ਦੇ ਚੱਕਰ ਦੇ ਵਿੱਚ ਬੱਚਿਆਂ ਤੋਂ ਕਿਸੇ ਵੀ ਚੀਜ਼ ਦਾ ਪਰਦਾ ਨਹੀਂ ਰੱਖ ਰਹੇ। ਆਪਾਂ ਕਹਿੰਦੇ ਨਾ ਵੀ ਬਜ਼ੁਰਗ ਤਾਂ ਪਾਗਲ ਬਹੁਤ ਸੀਗੇ, ਉਹ ਤਾਂ ਅਨਪੜ੍ਹ ਸੀਗੇ, ਉਹਨਾਂ ਨੂੰ ਪਤਾ ਨਹੀਂ ਸੀ, ਅਸੀਂ ਮਾਡਰਨ ਆ, ਪਰ ਸੱਤਿਆਨਾਸ਼ ਬੱਚਿਆਂ ਦਾ ਤੁਸੀਂ ਕਰ ਰਹੇ ਹੋ। ਅੱਜ ਤੋਂ 20 ਕੁ ਸਾਲ ਪਿੱਛੇ ਚਲੇ ਜਾਓ, ਵੱਧੋ ਵੱਧ ਸ਼ਰਾਬ ਦਾ ਨਸ਼ਾ, ਥੋੜੀ ਬਹੁਤੀ ਭੁੱਕੀ ਹੋਣੀ ਆ, ਅਫੀਮ, ਇਦਾਂ ਦੀ ਕੋਈ ਚੀਜ਼ ਹੁੰਦੀ ਸੀ ਜਿਹੜੀ ਮਾੜੀ ਮੋਟੀ ਖਾਂਦੇ ਸੀ।
ਸ਼ਰਾਬ ਵੀ ਅਗਰ ਕੋਈ ਬੱਚਾ ਪੀਂਦਾ ਸੀ ਤਾਂ ਆਪਣੇ ਮਾਂ-ਬਾਪ ਤੋਂ ਚੋਰੀ ਰੱਖਦਾ ਹੁੰਦਾ ਸੀ ਵੀ ਪਤਾ ਨਾ ਲੱਗ ਜੇ, ਹਨਾ। ਅਕਸਰ ਕਹਿ ਦਿੰਦੇ ਸੀ ਵੀ ਲੈ ਵਿਆਹ ਤੋਂ ਬਾਅਦ ਸ਼ਰਾਬ ਪੀਣ ਲੱਗ ਗਿਆ ਸਾਡਾ ਮੁੰਡਾ, ਤਾਂ ਅਸੀਂ ਵਿਆਹ ਤੋਂ ਬਾਅਦ ਨਹੀਂ ਪੀਂਦਾ, ਉਹ ਪਹਿਲਾਂ ਹੀ ਸੀ, ਵਿਆਹ ਤੋਂ ਬਾਅਦ ਪਤਾ ਲੱਗਣ ਲੱਗ ਗਿਆ। ਗੱਲ ਇਹ ਹੈਗੀ, ਹਨਾ। ਪਰ ਅੱਜ ਕੱਲ੍ਹ ਪਰਸੋਂ ਮੇਰੇ ਬੱਚੇ ਨੇ ਮੈਨੂੰ ਜਦੋਂ ਆ ਕੇ ਦੱਸਿਆ ਤਾਂ ਮੇਰੇ ਸਰੀਰ ਪੂਰਾ ਹਿੱਲ ਗਿਆ, ਹਨਾ। ਤੁਸੀਂ ਦੇਖਿਆ ਵੀ ਮੇਰਾ ਬੱਚਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਗੁਰਸਿੱਖ ਹੈਗਾ ਨਾ, ਤੇ ਉਹਦੇ ਦੋਸਤ ਵੀ ਚਲੋ ਇਦਾਂ ਦਾ, ਪਰ ਉਹਨਾਂ ਦੀ ਕਲਾਸ ਦੇ ਵਿੱਚ ਇੱਕ ਲੜਕਾ ਹੈਗਾ, 9th class 'ਚ ਹੈ ਮੇਰਾ ਬੇਟਾ। ਉਹਨੇ ਮੈਨੂੰ ਆ ਕੇ ਦੱਸਿਆ, ਕਹਿੰਦਾ ਮੰਮਾ ਮੇਰੀ ਕਲਾਸ ਦੇ ਵਿੱਚ ਕਹਿੰਦਾ ਇੱਕ ਲੜਕਾ ਹੈਗਾ, ਕਹਿੰਦਾ ਉਹ ਤੇ ਉਹਦਾ ਭਰਾ ਪਲੱਸ 1 'ਚ ਹੈ। ਕਹਿੰਦਾ ਵੀ ਮੇਰਾ ਸਿਰ ਭਾਰੀ ਭਾਰੀ ਹੋਇਆ, ਮੈਨੂੰ ਐ ਜੀ ਕਰੇ ਮੈਂ ਰੋਈ ਜਾਵਾਂ। ਕਹਿੰਦਾ ਫਿਰ ਅਸੀਂ ਤਾਂ ਕਹਿੰਦਾ ਸਾਡੇ ਕੋਲ 1000 ਰੁਪਇਆ ਸੀ, ਅਸੀਂ ਜਾ ਕੇ ਕਹਿੰਦਾ ਠੇਕੇ ਤੋਂ ਬੀਅਰ ਲੈਤੀ ਤੇ ਬੀਅਰ ਪੀ ਆਏ। ਤੇ ਕਹਿੰਦਾ ਮੈਂ ਮੰਮਾ ਨੂੰ ਕਿਹਾ ਵੀ ਬੀਅਰ ਤਾਂ ਹਨਾ ਵੀ ਇੱਕ ਨਸ਼ਾ ਹੁੰਦਾ, ਇੱਕ ਸ਼ਰਾਬ ਹੁੰਦੀ ਹੈਗੀ। ਤੇ ਕਹਿੰਦਾ ਉਹ ਕਹਿੰਦਾ ਨਹੀਂ, ਉਹ ਤਾਂ ਠੰਡੀ ਹੁੰਦੀ ਹੈ, ਮੰਮੀ ਹੋਰਾਂ ਨੂੰ ਵੀ ਪਤਾ ਹੈ, ਮੰਮੀ ਹੋਰਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਠੰਡੀ ਹੈ। ਕਰ ਲਈ ਪੱਟੀ ਮੇਸ ਇੱਥੋਂ ਹੀ। ਜਦ ਕਿ ਉਹ ਮਾਂ ਨੇ ਉੱਥੋਂ ਜੁੱਤੀ ਕੱਢਣੀ ਸੀ। ਅੱਜ ਉਹ ਬੀਅਰ ਪੀਂਦਾ, ਕੱਲ ਨੂੰ ਉਹ ਸ਼ਰਾਬ ਪੀਊਗਾ। ਫਿਰ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਫਿਰ ਕਹਿਣਗੀਆਂ, ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ ਮੇਰਾ ਪੁੱਤ ਐ ਹੋ ਗਿਆ, ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ, ਜੇ ਉਦੋਂ ਮੈਨੂੰ ਪਤਾ ਹੁੰਦਾ। ਪਤਾ ਭੈਣੋ ਸਭ ਹੁੰਦਾ। ਜਦੋਂ ਪਿਓ ਥੋੜਾ ਜਿਹਾ ਘੂਰਦਾ ਨਾ, ਉਦੋਂ ਆਪਾਂ ਪ੍ਰਧਾਨ ਬਣ ਕੇ ਮੂਹਰੇ ਖੜੇ ਹੋ ਜਾਂਦੇ ਵੀ ਤੂੰ ਕਿਵੇਂ ਬੋਲਦਾ। ਦੇਖੋ, ਮੇਰੇ ਬੱਚੇ ਨੇ ਦੋ, ਮੈਂ ਵੀ ਮਾਂ, ਚਾਹੇ ਮੇਰਾ ਰੋਹਬ ਜਿੰਨਾ ਮਰਜ਼ੀ ਆ ਉਹਨਾਂ ਤੇ, ਪਰ ਪਿਓ ਦਾ ਰੋਹਬ ਹਮੇਸ਼ਾ ਹੋਣਾ ਬਹੁਤ ਜ਼ਰੂਰੀ ਆ। ਜਿਹੜਾ ਤੁਸੀਂ ਅੱਜ ਕੱਲ ਬੱਚਿਆਂ ਦੀ ਪੱਟੀ ਮੇਸ ਕਰ ਲਈ ਹੈ ਨਾ, ਉਹ ਚ 99% ਭੈਣਾਂ ਦਾ ਹੱਥ ਆ, ਚਾਹੇ ਮੇਰੀ ਗੱਲ ਤੁਹਾਨੂੰ ਬੁਰੀ ਲੱਗੇ, ਕਿਉਂਕਿ 24 ਘੰਟੇ ਤੋਂ ਬੱਚਾ ਤੁਹਾਡੇ ਨਾਲ ਅਟੈਚ ਆ। ਤੁਹਾਨੂੰ ਕਹਿੰਦੇ ਮਾਂ ਨੂੰ ਹਰ ਇੱਕ ਚੀਜ਼ ਦਾ ਪਤਾ ਹੁੰਦਾ, ਕਹਿੰਦੇ ਅੰਨ੍ਹੇ ਦੀਆਂ ਆਦਤਾਂ ਅੰਨ੍ਹੇ ਦੀ ਮਾਂ ਜਾਣੇ। ਚਾਹੇ ਤੁਸੀਂ ਜਿੰਨੀ ਮਰਜ਼ੀ ਸਫਾਈ ਦੇਈ ਜਾਓ ਵੀ ਹਾਂ ਮੈਨੂੰ ਨਹੀਂ ਪਤਾ, ਮੈਨੂੰ ਕੀ ਸੀਗਾ ਇਦਾਂ, ਹਨਾ, ਪਰ ਤੁਹਾਨੂੰ 99% ਪਤਾ ਹੁੰਦਾ, 1% ਲਾ ਲਓ ਵੀ ਤੁਹਾਨੂੰ ਨਹੀਂ ਪਤਾ ਹੁੰਦਾ। ਤੁਹਾਨੂੰ ਹੁੰਦਾ ਵੀ ਜੇ ਮੈਂ ਇਹਦੇ ਪਿਓ ਨੂੰ ਦੱਸਤਾ, ਉਹ ਇਹਨੂੰ ਕੁੱਟੂਗਾ, ਉਹ ਇਹਨੂੰ ਮਾਰੂਗਾ, ਉਹ ਇਹਨੂੰ ਐ ਕਰੂਗਾ, ਹਨਾ, ਤੇ ਮੈਨੂੰ ਇਹ ਵੀ ਹੁਣ ਤੁਸੀਂ ਉਸ ਤੋਂ ਲੁਕੋ ਲਓਗੀਆਂ, ਕੱਲ ਨੂੰ ਉਹ ਜ਼ਿਆਦਾ ਇਸ ਚੀਜ਼ ਦੀ ਦਲਦਲ ਦੇ ਵਿੱਚ ਫਸ ਜਾਊਗਾ, ਫਿਰ ਨਾਲ ਤਾਂ ਤੁਸੀਂ ਰੋਵੋਗੀਆਂ, ਨਾਲੇ ਉਹ ਰੋਊਗਾ, ਨਾਲੇ ਤੁਹਾਡਾ ਘਰ ਬਰਬਾਦ ਹੋਊਗਾ। ਇਹਦੇ ਨਾਲੋਂ ਹੈ ਕਿ ਤੁਸੀਂ ਦੋਨੋਂ ਪਤੀ ਪਤਨੀ ਆਪਸ ਦੇ ਵਿੱਚ ਉਹਨੂੰ ਪਿਆਰ ਨਾਲ ਸਮਝਾਓ, ਇਹ ਨਹੀਂ ਵੀ ਉਹਨੂੰ ਕੁੱਟੋ ਮਾਰੋ। ਮੈਂ ਵੀਰਾਂ ਨੂੰ ਵੀ ਇਹੀ ਗੱਲ ਕਹਿੰਦੀ, ਕਿਉਂਕਿ ਜੋ ਅਗਰ ਤੁਸੀਂ ਉਸ ਨੂੰ ਇੱਕ ਵਾਰੀ ਘੂਰੋਗੇ ਨਾ, ਕੁੱਟੋਗੇ ਨਾ, ਤਾਂ ਬਾਹਰ ਜਾ ਕੇ ਉਹਦੀ ਜਿਹੜੀ ਸੁਸਾਇਟੀ ਹੈ, ਉਹਦੀ ਜਿਹੜੀ ਸੰਗਤ ਹੈ, ਉਹ ਉਹਨੂੰ ਹੋਰ ਚੱਕੇਗੀ, ਲੈ ਤੇਰਾ ਪਿਓ ਤਾਂ ਆਇਆ, ਤੇਰੇ ਵਾਸਤੇ ਆ, ਤੂੰ ਕੱਲਾ ਕੱਲਾ ਹੈਗਾ, ਤੇਰੇ ਵਾਸਤੇ ਕਮਾਉਂਦਾ, ਤੈਨੂੰ ਐ ਨਹੀਂ। ਵੀ ਇਹ ਚੀਜ਼ ਤੋਂ ਬਚਾਉਣ ਲਈ ਆਪਣੇ ਬੱਚੇ ਦਾ ਦੋਸਤ ਬਣੋ, ਤਾਂ ਕਿ ਤੁਹਾਡਾ ਬੱਚਾ ਤੁਹਾਡੇ ਤੋਂ ਬਿਨਾਂ ਬਾਹਰਲੀ ਸੁਸਾਇਟੀ ਦਾ ਉਹਦੇ ਤੇ ਕੋਈ ਰੰਗ ਨਾ ਚੜ੍ਹੇ। ਅਗਰ ਚੜ੍ਹੇ ਵੀ, ਜਿਵੇਂ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੀ ਲੜਕੀ ਦਾ ਕਿਸੇ ਦੇ ਨਾਲ ਬਾਹਰ ਕਿਸੇ ਲੜਕੇ ਦੇ ਨਾਲ ਕੋਈ ਗੱਲਬਾਤ ਹੈ, ਜਾਂ ਤੁਹਾਡੇ ਲੜਕੇ ਦੀ ਜਾਂ ਤੁਹਾਡਾ ਲੜਕਾ ਕਿਸੇ ਬੁਰੀ ਸੰਗਤ ਦੇ ਵਿੱਚ, ਜਿਵੇਂ ਨਸ਼ੇ ਦੇ ਵਿੱਚ, ਕਿਸੇ ਕੋਈ ਵੀ, ਹੈ ਨਾ। ਦੇਖੋ, ਮਾਂ-ਬਾਪ ਨੂੰ ਬੱਚੇ ਦੀਆਂ ਹਰਕਤਾਂ ਤੋਂ ਪਤਾ ਲੱਗ ਜਾਂਦਾ ਵੀ ਬੱਚਾ ਕਿੱਥੇ ਹੈਗਾ, ਕਿਉਂਕਿ ਉਹਦੀ ਆਂਦਰਾਂ ਦੇ ਨਾਲ ਉਹ ਜੁੜਿਆ ਹੁੰਦਾ, ਉਹਨੂੰ ਸਭ ਪਤਾ ਹੁੰਦਾ ਵੀ ਮੇਰਾ ਬੱਚਾ ਕੀ ਕਰ ਰਿਹਾ ਹੈ ਮੋਬਾਈਲ ਤੇ, ਜਾਂ ਵੈਸੇ ਵੀ ਮੇਰੇ ਬੱਚੇ ਦੀਆਂ ਕੀ ਹਰਕਤਾਂ ਦੇ ਵਿੱਚ ਫਰਕ ਹੈ ਤੇ ਉਹਦਾ, ਹਨਾ। ਤੇ ਤੁਸੀਂ ਕੋਸ਼ਿਸ਼ ਕਰੋ ਪਤਾ ਕਰਨ ਦੀ ਵੀ ਬੱਚੇ ਦਾ ਮਾਈਂਡ ਕੀ ਹੈ, ਕਿੱਥੇ ਉਹ ਕੀ ਕਰ ਰਿਹਾ ਹੈਗਾ। ਫਿਰ ਉਸਨੂੰ ਉਸਦੇ ਇੱਕ ਦੋਸਤ ਦੀ ਤਰ੍ਹਾਂ ਹਰ ਇੱਕ ਗੱਲ ਪੁੱਛੋ।
ਮਾਵਾਂ ਪੁੱਛਣ ਧੀਆਂ ਨੂੰ, ਪਿਓ ਪੁੱਛਣ ਆਪਦੇ ਪੁੱਤਾਂ ਨੂੰ, ਜਾਂ ਜਿਹਦੇ ਨਾਲ ਅਟੈਚ ਹੈ। ਜਿਵੇਂ ਮੇਰਾ ਬੇਟਾ ਹੈ, ਮੈਂ ਆਪਣੇ ਬੇਟੇ ਨੂੰ ਹਰ ਇੱਕ ਗੱਲ ਸਕੂਲ ਤੋਂ ਆਏ ਨੂੰ ਪੁੱਛਦੀ ਹਾਂ। ਮੈਂ ਉਹਨੂੰ ਇਹ ਵੀ ਕਹਿੰਦੀ, ਬੇਟਾ ਵੀ ਹੁਣ ਤੁਸੀਂ ਵੱਡੇ ਹੁੰਦੇ ਜਾ ਰਹੇ ਹੋ, 9th class 'ਚ ਹੋਗੇ, ਜਿਵੇਂ ਤੁਹਾਡੇ ਨਾਲ ਲੜਕੀਆਂ ਨੇ, ਕਿਸੇ ਵੀ ਲੜਕੀ ਨੂੰ ਬਿਲਕੁਲ ਮਜ਼ਾਕ ਨਹੀਂ ਕਰਨਾ, ਕਿਸੇ ਪੁੱਠਾ ਨਾਂ ਨਹੀਂ ਲੈ ਕੇ ਬੋਲਣਾ, ਕਿਉਂਕਿ ਬੱਚੇ ਅੱਜ ਕੱਲ੍ਹ ਇੱਕ ਦੂਜੇ ਨੂੰ ਬੋਲਦੇ ਨੇ ਤੇ ਦੇਖੋ ਬੱਚੇ ਨੂੰ ਆਦਤ ਬਣ ਜਾਂਦੀ ਹੈ। ਸਾਰੀਆਂ ਲੜਕੀਆਂ ਵੀ ਮੇਰੇ ਬੇਟੇ ਨੂੰ ਫੋਨ ਕਰਦੀਆਂ ਨੇ, ਵੀਰੇ ਐਂ ਆਂਦੀ ਹੈ ਨਾ, ਵੀ ਉਹ ਇੱਕ ਭਰਾ ਵਾਂਗੂ ਅਟੈਚ ਹੁੰਦੀਆਂ ਨੇ ਉਹਦੇ ਨਾਲ। ਠੀਕ ਹੈ, ਇਹ ਨਹੀਂ ਹੈਗਾ ਵੀ ਅੱਗੇ, ਠੀਕ ਹੈ, ਜਵਾਨੀ ਵਿੱਚ ਜਦੋਂ ਜਾਣਗੇ ਉਹ ਇੱਕ ਦੂਜੇ ਦਾ ਦੋਸਤ ਬਣਨਾ ਵੀ ਅੱਜ ਕੱਲ੍ਹ ਇੱਕ ਕਾਮਨ ਚੀਜ਼ ਹੈ, ਪਰ ਦੋਸਤ ਅਜਿਹਾ ਹੋਵੇ ਜਿਹੜਾ ਕਿ ਉਹਦੀ ਜਿਸਮ ਨੂੰ ਪਿਆਰ ਨਾ ਕਰੇ, ਕਿਉਂਕਿ ਲੜਕੀਆਂ ਤੁਸੀਂ ਦੇਖਿਆ ਵੀ ਅਸੀਂ ਆਪਣੀ ਬੇਟੀ ਨੂੰ ਇਹੀ ਸਮਝਾਉਂਦੇ ਹਾਂ ਵੀ ਅੱਜ ਕੱਲ੍ਹ ਜਿਹੜਾ ਹੈਗਾ ਉਹ ਜਿਸਮਾਂ ਦਾ ਪਿਆਰ ਹੈ, ਰੂਹਾਂ ਦਾ ਕਿਸੇ ਦਾ ਨਹੀਂ। ਵਰਤ ਕੇ ਸੱਟ ਦਿੰਦੇ ਆ, ਨਾਲੇ ਤਾਂ ਸਾਰੀ ਉਮਰ ਧੀਆਂ ਪਛਤਾਉਂਦੀਆਂ ਨੇ, ਸਾਰੀ ਉਮਰ ਮਾਂ-ਬਾਪ ਪਛਤਾਉਂਦੇ ਨੇ, ਤੇ ਬਾਕੀ ਤਾਂ ਤੁਹਾਨੂੰ ਪਤਾ ਹੀ। ਅੱਜ ਕੱਲ੍ਹ ਲੜਕੇ ਲੜਕੀਆਂ ਦਾ ਵਿਆਹ ਨਾ ਹੋਣ ਦਾ ਮੇਨ ਕਾਰਨ ਇਹੀ ਹੈ ਕਿ ਲੜਕੀਆਂ ਵੀ ਪਤਾ ਨਹੀਂ ਕਿੱਥੇ ਕਿੱਥੇ ਫਿਰਦੀਆਂ ਨੇ ਤੇ ਲੜਕਿਆਂ ਦੇ ਦਿਮਾਗ ਦੇ ਵੀ ਇਦਾਂ ਹੀ ਹੈ, ਕੋਈ ਨਸ਼ਿਆਂ ਤੇ ਲੱਗ ਰਿਹਾ ਹੈ, ਕੋਈ ਆਪਣੇ ਸਰੀਰ ਨੂੰ ਗਾਲੀ ਜਾਂਦਾ ਹੈਗਾ। ਵੀ ਪਲੀਜ਼ ਸੰਭਲੋ। ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂੰਗੀ, ਮਾਂ-ਬਾਪ ਇਹ ਚੀਜ਼ ਕਰੋਗੇ ਨਾ ਤੁਸੀਂ ਤਾਂ ਦੇਖਿਓ ਤੁਹਾਡੇ ਬੱਚੇ ਕਿਵੇਂ ਇਸ ਦਲਦਲ ਚੋਂ ਨਿਕਲਦੇ ਨੇ ਤੇ ਕਿਵੇਂ ਤੁਹਾਡੀ ਹਰ ਇੱਕ ਗੱਲ ਮੰਨਦੇ। ਤੁਹਾਡੇ ਬੱਚੇ ਦਾ ਭਵਿੱਖ, ਫਿਊਚਰ ਦਾ ਤੁਹਾਨੂੰ ਕੁਝ ਨਹੀਂ ਹੋਣਾ ਵੀ ਸਾਡਾ ਬੱਚੇ ਦਾ ਫਿਊਚਰ ਕੀ ਹੋਊਗਾ। ਕੁਝ ਗੱਲਾਂ ਅਪਣਾਓ ਕਿ ਤੁਹਾਡਾ ਬੱਚਾ ਫਿਊਚਰ ਦੇ ਜਾ ਕੇ ਵਿੱਚ ਵੀ ਕੋਈ ਗਲਤੀ ਨਾ ਕਰੇ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਰਹਿਣ ਸਹਿਣ ਬਦਲੋ, ਆਪਣਾ ਸੁਭਾਅ ਬਦਲੋ, ਚਾਹੇ ਤੁਸੀਂ ਜਿੰਨੇ ਮਰਜ਼ੀ ਹੋ, ਆਪਸ ਦੇ ਵਿੱਚ ਪਤੀ ਪਤਨੀ ਇੱਕ ਦੂਜੇ ਨਾਲ ਪਿਆਰ ਨਾਲ ਬੋਲੋ। ਬਾਅਦ ਚ ਚਾਹੇ ਤੁਸੀਂ ਲੜ ਰਹੇ ਹੋ, ਪਰ ਬੱਚੇ ਦੇ ਸਾਹਮਣੇ ਕਦੇ ਵੀ ਇੱਕ ਦੂਜੇ ਨੂੰ ਇਹ ਨਾ ਦਿਖਾਓ ਵੀ ਅਸੀਂ ਲੜ ਰਹੇ ਹਾਂ, ਕਿਉਂਕਿ ਜਿਵੇਂ ਤੁਸੀਂ ਬੋਲੋਗੇ ਨਾ, ਬੱਚਾ ਉਵੇਂ ਹੀ ਬੋਲਦਾ ਹੈ। ਮੈਂ ਘਰ ਦੇ ਵਿੱਚ ਖੁਦ ਇਹ ਦੇਖਿਆ, ਜਿਵੇਂ ਮੈਂ ਆਪਣੇ ਬੱਚੇ ਨੂੰ ਕਈ ਵਾਰੀ ਗੁੱਸੇ ਦੇ ਵਿੱਚ ਬੋਲਦੀ ਹਾਂ ਤਾਂ ਮੇਰੀ ਬੇਟੀ ਬੇਟੇ ਨੂੰ ਬੋਲੂਗੀ, ਹਨਾ, ਤੇ ਉਹ ਉਦਾਂ ਵੀ ਇਹ ਇੱਕ ਦੂਜੇ ਤੋਂ ਐ ਹੁੰਦਾ ਵੀ ਜਿਹੜੇ ਮੰਮੀ ਡੈਡੀ ਕਰ ਰਹੇ ਨੇ ਉਹ ਸਹੀ ਕਰ ਰਹੇ ਨੇਗੇ। ਹਮੇਸ਼ਾ ਹਰੇਕ ਗੱਲ ਜੋ ਵੀ, ਜਿਵੇਂ ਪਤੀ ਪਤਨੀ ਨੂੰ ਦੱਸੇ, ਪਤਨੀ ਪਤੀ ਨੂੰ ਦੱਸੇ, ਇੱਕ ਦੂਜੇ ਦੀ ਹਰੇਕ ਗੱਲ ਦੱਸੋ। ਤੇ ਕੋਈ ਤੋਂ ਵੀ ਤੁਸੀਂ ਕੋਈ ਲੈਣਾ ਦੇਣਾ, ਉਹ ਬੱਚੇ ਨੂੰ ਦੱਸੋ ਵੀ ਬੇਟਾ ਆਪਾਂ ਇੱਥੋਂ ਇਹ ਕੰਮ ਕਰਨਾ ਹੈਗਾ, ਹਨਾ। ਜਾਂ ਬੱਚਾ ਤੁਹਾਡੇ ਤੋਂ ਕੋਈ ਚੀਜ਼ ਮੰਗਦਾ, 2 ਨੰਬਰ ਤੇ ਤੁਹਾਡੇ ਤੋਂ ਕੋਈ ਚੀਜ਼ ਮੰਗਦਾ, ਤਾਂ ਉਹਨੂੰ ਕਹੋ ਬੇਟਾ ਜ਼ਰੂਰ ਲੈ ਕੇ ਦੇਵਾਂਗੇ, ਹਜੇ ਸਾਡਾ ਹੱਥ ਤੰਗ ਹੈ। ਚਾਹੇ ਤੁਹਾਡੇ ਕੋਲ ਕਿੰਨਾ ਕੁਝ ਵੀ ਹੈ, ਤਾਂ ਤੁਸੀਂ ਉਹਨੂੰ ਕਹੋ ਵੀ ਬੇਟਾ 10 ਦਿਨ ਰੁਕ ਜਾਓ, 15 ਦਿਨ ਰੁਕ ਜਾਓ, ਜਾਂ ਮਹੀਨਾ ਰੁਕ ਜਾਓ, 2 ਮਹੀਨੇ। ਇਸ ਨਾਲ ਬੱਚੇ ਨੂੰ ਨਾ ਸਹਿਣ ਸ਼ਕਤੀ ਉਹਦੇ ਵਿੱਚ ਆਵੇਗੀ, ਉਸਨੂੰ ਸਬਰ ਕਰਨਾ ਆ ਜਾਏਗਾ ਵੀ ਹਾਂ ਮੈਨੂੰ ਚਲੋ ਇਹ ਚੀਜ਼ ਮਿਲੇਗੀ। ਫਿਰ ਉਹਨੂੰ ਲੈ ਕੇ ਦਿਓ, ਚਾਹੇ ਤੁਸੀਂ ਔਖੇ ਹੋ ਕੇ ਲੈ ਕੇ ਦਿਓ, ਕਿਤੋਂ ਲੈ ਕੇ ਦੇ ਦਿਓ, ਹਨਾ। ਕਦੇ ਵੀ ਜਦੋਂ ਬੱਚਾ ਜਿੱਦ ਕਰਦਾ ਹੈ, ਬੱਚੇ ਦੀ ਜਿੱਦ ਨੂੰ ਕਦੇ ਨਾ ਪੁਗਾਓ, ਕਿਉਂਕਿ ਅੱਜ ਤੁਸੀਂ ਉਹਦੀ ਜਿੱਦ ਪੁਗਾਤੀ ਨਾ, ਸਮਝ ਲਓ ਵੀ ਤੁਸੀਂ ਆਪਦੇ ਵਾਸਤੇ ਖੂਹ ਖੋਦ ਲਿਆ। ਫਿਰ ਤੁਹਾਨੂੰ ਪਤਾ ਲੱਗਦਾ ਵੀ ਤੁਹਾਡਾ ਬੱਚਾ ਬਾਹਰ ਬੁਰੀ ਸੰਗਤ ਦੇ ਵਿੱਚ ਫਸਦਾ, ਤਾਂ ਤੁਸੀਂ ਉਹਦੇ ਦੋਸਤਾਂ ਬਾਰੇ ਪਤਾ ਕਰਕੇ ਉਸਨੂੰ ਹਰ ਇੱਕ ਚੀਜ਼, ਜਿਵੇਂ ਕੋਈ ਸਟੋਰੀ ਸੁਣਾਓ ਜਾਂ ਉਹਦੇ ਦੋਸਤਾਂ ਦੀ ਕੋਈ ਅਜਿਹੀ ਗੱਲ ਦਿਖਾਓ। ਅਗਰ ਤੁਹਾਨੂੰ ਪਤਾ ਵੀ ਵਧੀਆ ਨੇ ਤਾਂ ਠੀਕ ਹੈ, ਅਗਰ ਤੁਹਾਨੂੰ ਲੱਗਦਾ ਵੀ ਉਹ ਗਲਤ ਸੰਗਤ ਵਿੱਚ ਉਹਨਾਂ ਨਾਲ ਫਸ ਕੇ ਗਲਤ ਕੰਮ ਕਰੂਗਾ, ਤਾਂ ਉਸਨੂੰ ਫਿਊਚਰ ਬਾਰੇ ਜਿਵੇਂ ਕਿ ਪਿੱਛੇ ਤੋਂ ਕੋਈ ਵੀ ਕਹਾਣੀ ਬਣਾ ਕੇ ਤੁਸੀਂ ਉਹਨਾਂ ਨੂੰ ਸਮਝਾਓ, ਕਿਉਂਕਿ ਬੱਚੇ ਦਾ ਦਿਮਾਗ ਇੰਨਾ ਫਰੈਸ਼ ਹੁੰਦਾ ਕਿ ਉਹਨੂੰ ਹਰ ਇੱਕ ਚੀਜ਼ ਪਤਾ ਲੱਗਦੀ ਹੈ। ਤੂਤ ਦੀ ਟਾਹਣੀ ਵਾਂਗੂ ਕਹਿੰਦੇ ਜਿੱਧਰ ਨੂੰ ਮੋੜ ਲਓਗੇ ਉਧਰ ਨੂੰ ਹੀ ਮੁੜ ਜਾਊਗਾ। ਆਪਾਂ ਛੱਡ ਦਿੰਨੇ ਆ ਵੀ ਨਹੀਂ, ਇਹ ਨਹੀਂ ਸੁਣਦਾ, ਫਿਰ ਉਸ ਦੇ ਬੱਚੇ ਦੀ ਪੱਟੀ ਮੇਸ ਹੋਈ ਸਮਝੋ। ਇੱਕ ਬੱਚੇ ਨੂੰ ਸਮਝਾਓ ਕਿ ਬੇਟਾ, ਤੂੰ ਵੱਡਾ ਹੋ ਕੇ ਅਫਸਰ ਬਣੇਗਾ ਨਾ, ਫਿਰ ਤੂੰ ਜਿੰਨਾ ਵੀ ਚਾਹੇ ਕੁਝ ਵੀ ਲੈ ਲੈ, ਤੂੰ ਉਹ ਲੈ ਸਕਦਾ ਹੈ। ਇੱਕ ਵਾਰ ਬੱਚੇ ਦਾ ਇੰਟਰਸਟ ਇੱਧਰ ਹੋ ਗਿਆ ਨਾ, ਤਾਂ ਤੁਹਾਨੂੰ ਪੂਰੀ ਜ਼ਿੰਦਗੀ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਤੇ ਸਭ ਤੋਂ ਮੇਨ ਜਿਹੜੀ ਚੀਜ਼ ਹੈ, ਬੱਚੇ ਨੂੰ ਗੁਰਬਾਣੀ ਦੇ ਨਾਲ ਜੋੜੋ, ਸਿੱਖੀ ਦੇ ਨਾਲ ਜੋੜੋ। ਆਹ ਇੱਕ ਕੜਾ ਜ਼ਰੂਰ ਪਹਿਨਾ ਕੇ ਰੱਖੋ ਬੱਚੇ ਨੂੰ। ਨਾਲ ਤਾਂ ਦੇਖੋ ਇਹਨੂੰ ਬੁਰੀਆਂ ਸ਼ਕਤੀਆਂ ਤੋਂ ਬਚਾਉਂਦਾ ਹੈ ਤੇ ਨਾਲੇ ਇਹਨੂੰ ਗੁਰਸਿੱਖੀ ਦੇ ਨਾਲ ਜੋੜਦਾ ਹੈ। ਤੇ ਨਾਲੇ ਜਦੋਂ ਪੁੱਠਾ ਕੰਮ, ਜਿਵੇਂ ਕਿ ਆਪਾਂ ਸੱਜੇ ਹੱਥ 'ਚ ਪਵਾਓ, ਜਿਵੇਂ ਕਿ ਸ਼ਰਾਬ ਵਗੈਰਾ ਪੀਂਦਾ ਨਾ ਬੱਚਾ, ਤਾਂ ਉਹ ਚੀਜ਼ ਤੋਂ ਉਹ ਬਚੇਗਾ। ਇਹ ਇੱਕ ਗੁਰੂ ਸਾਹਿਬ ਜੀ ਨੇ ਜਿਹੜੇ ਕਕਾਰ ਦਿੱਤੇ ਨੇ, ਇਹ ਊਈਂ ਨਹੀਂ ਦਿੱਤੇ ਹੋਏ, ਇਹ ਰੱਖਿਆ ਵੀ ਕਰਦੇ ਨੇ, ਬੁਰੀ ਸ਼ਕਤੀਆਂ ਤੋਂ ਵੀ ਬਚਾਉਂਦੇ ਨੇ, ਮਾੜੇ ਕੰਮਾਂ ਤੋਂ ਵੀ ਬਚਾਉਂਦੇ ਨੇ, ਹਨਾ। ਤੇ ਅਗਲੀ ਜਿਹੜੀ ਮੇਨ ਗੱਲ ਹੈਗੀ ਨਾ, ਆਪਣੀਆਂ ਧੀਆਂ ਨੂੰ, ਆਪਣੇ ਬੱਚਿਆਂ ਨੂੰ ਹਰ ਇੱਕ ਚੀਜ਼ ਸਮਝਾਓ, ਚਾਹੇ ਉਹ ਗੰਦੀ ਹੈ, ਚਾਹੇ ਉਹ ਮੰਦੀ ਹੈ, ਚਾਹੇ ਛੋਟੀ ਹੈ, ਸੈਕਸ ਬਾਰੇ ਕੁਝ ਵੀ ਹੈ ਨਾ, ਵੀ ਅੱਜ ਕੱਲ੍ਹ ਦਾ ਮਾਹੌਲ ਇਦਾਂ ਦਾ ਇਹ ਨਹੀਂ ਹੈਗਾ ਵੀ ਬੱਚੇ ਤੋਂ ਕੁਝ ਵੀ ਲੁਕੋ ਕੇ ਰੱਖਣਾ। ਉਹਨਾਂ ਨੂੰ ਹਰ ਇੱਕ ਚੀਜ਼ ਸਮਝਾਓ। ਮੋਬਾਈਲ ਤੋਂ ਉਹਨਾਂ ਨੂੰ ਥੋੜ੍ਹਾ ਜਿਹਾ ਘਟਾ ਕੇ ਆਪਣੇ ਵੱਲ ਜੋੜੋ, ਤਾਂ ਕਿ ਬੱਚਾ ਜੋ ਵੀ ਕੁਝ ਹੋਵੇ ਉਹ ਤੁਹਾਨੂੰ ਆ ਕੇ ਦੱਸੇ। ਜਿਹੜੇ ਬੱਚੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ ਨਾ, ਤਾਂ ਮੈਂ ਆਪਣੇ ਭੈਣਾਂ ਨੂੰ, ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਉਹਨਾਂ ਨੂੰ ਪਿਆਰ ਨਾਲ ਮੋੜੋਗੇ ਤਾਂ ਉਹ ਮੁੜ ਆਉਣਗੇ। ਤੇ ਉਹਨਾਂ ਨੂੰ ਜਦੋਂ ਬੱਚਾ ਸੁੱਤਾ ਪਿਆ ਹੋਵੇ ਨਾ, ਘੱਟੋ ਘੱਟ 11 ਵਜੇ ਦੇ ਕਰੀਬ ਉਹਦੇ ਸਿਰ ਤੇ ਹੱਥ ਰੱਖ ਕੇ ਜੋ ਵੀ ਤੁਸੀਂ ਬੋਲੋਗੇ, ਜਿਵੇਂ ਤੁਹਾਡਾ ਬੱਚਾ ਨਸ਼ੇ 'ਚ ਹੈ, ਤੁਹਾਡਾ ਬੱਚਾ ਨਾ ਪੜ੍ਹਦਾ ਨਹੀਂ, ਤੁਹਾਡਾ ਬੱਚਾ ਕਾਮਯਾਬ ਨਹੀਂ, ਔਰ ਕੁਝ ਵੀ ਹੋ ਰਿਹਾ ਨਾ, ਤੁਸੀਂ ਉਹਦੇ ਸਿਰ ਤੇ ਹੱਥ ਰੱਖ ਕੇ ਜੋ ਵੀ ਬੋਲੋਗੇ ਨਾ, ਉਹਦਾ ਮਾਈਂਡ ਉਸ ਟਾਈਮ ਇੰਨਾ ਐਕਟਿਵ ਹੁੰਦਾ ਹੈ ਨਾ, ਤੁਸੀਂ ਲਗਾਤਾਰ 20 ਦਿਨ, 21 ਦਿਨ, 41 ਦਿਨ, ਮਹੀਨਾ, ਸਾਲ ਇਹ ਕਰਦੇ ਰਹੋ ਲਗਾਤਾਰ, ਤਾਂ ਦੇਖਿਓ ਤੁਹਾਡੇ ਬੱਚੇ ਦਾ ਸੁਭਾਅ ਕਿੰਨਾ ਬਦਲੇਗਾ। ਜੋ ਤੁਸੀਂ ਬਣਾਉਣਾ ਚਾਹੁੰਦੇ ਹੋ, ਤੁਸੀਂ ਬੱਚੇ ਨੂੰ ਉਹ ਬਣਾ ਸਕਦੇ ਹੋ। ਭਵਿੱਖ ਵਿੱਚ ਕਦੇ ਵੀ ਤੁਹਾਡਾ ਬੱਚਾ, ਹਨਾ, ਗਲਤੀ ਨਹੀਂ ਕਰੇਗਾ, ਕਦੇ ਵੀ ਤੁਹਾਨੂੰ ਡਰ ਨਹੀਂ ਹੋਵੇਗਾ ਵੀ ਸਾਡਾ ਬੱਚਾ ਅੱਗੇ ਜਾ ਕੇ ਕੀ ਹੋਵੇਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।